ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਡਾ ਏਕਾ ਜਿੰਦਾਬਾਦ। ਬੰਦ ਕਰੋ, ਗੁੰਡਾਗਰਦੀ ਬੰਦ ਕਰੋ, ਰਿਸ਼ਵਤਖੋਰੀ ਬੰਦ ਕਰੋ, ਐਨਓਸੀ ਬੰਦ ਕਰੋ। ਪੰਜਾਬ ਸਰਕਾਰ, ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਐਨਓਸੀ ਬੰਦ ਕਰੋ, ਐਨਓਸੀ।
ਪ੍ਰਾਪਰਟੀ ਦੇ ਸੰਬੰਧ ਚ ਬਹੁਤ ਆ ਰਹੀਆਂ ਨੇ। ਇੱਕ ਤਾਂ ਐਨਓਸੀ ਤੋਂ ਬਿਨਾਂ ਸਰ ਰਜਿਸਟਰੀ ਨਹੀਂ ਹੋ ਰਹੀ। ਤਾਂ ਅਸੀਂ ਕਹਿ ਰਹੇ ਹਾਂ ਵੀ ਇਹ ਮਾਨ ਸਾਹਿਬ ਨੇ ਖੁਦ ਕਿਹਾ ਵੀ ਐਨਓਸੀ ਅੱਜ ਤੋਂ ਬਾਅਦ ਖਤਮ, ਲੇਕਿਨ ਉਸ ਤੋਂ ਬਾਅਦ ਨਾ ਤਾਂ ਕੋਈ ਨੋਟੀਫਿਕੇਸ਼ਨ ਜਾਰੀ ਹੋਇਆ, ਨਾ ਕੋਈ ਅ, ਸਾਡੇ ਗਰਾਊਂਡ ਲੈਵਲ ਤੇ ਕੋਈ ਇੱਦਾਂ ਦਾ ਮਸਲਾ ਹੱਲ ਹੋਇਆ। ਦੂਸਰੀ ਗੱਲ ਹੈ ਸਰ, ਪਲਾਟ ਸਬ ਡਿਵਾਈਡ ਕਰਨ ਦੀ ਇਜਾਜ਼ਤ ਦਿੱਤੀ ਜਾਵੇ। ਅਗਰ ਮੇਰੇ ਕੋਲੇ ਸਰ ਪੰਜ ਸੌ ਗਜ ਦਾ ਪਲਾਟ ਹੈ, ਮੈਂ ਉਹ 'ਚ ਤਿੰਨ ਕੋਠੀਆਂ ਬਣਾ ਚੁੱਕਿਆ, ਮੈਂ ਤਿੰਨਾਂ ਦੀ ਅਲੱਗ-ਅਲੱਗ ਰਜਿਸਟਰੀ ਨਹੀਂ ਕਰਾ ਸਕਦਾ। ਬਹੁਤ ਵੱਡੀ ਪ੍ਰੋਬਲਮ ਹੈ ਸਰ ਉਹਦੀ। ਮੈਨੂੰ ਇੱਕ- ਇੱਕ ਐਨਓਸੀ ਕਹੀ ਜਾਂਦੀ ਹੈ ਵੀ ਇੱਕ ਐਨਓਸੀ ਲਓ ਜੀ। ਮੈਂ ਹੁਣ ਵੇਚਣੀ ਤਿੰਨ ਨੂੰ, ਐਨ ਇੱਕ ਐਨਓਸੀ ਮੇਰੀ ਕਿਵੇਂ ਚੱਲੂਗੀ ਜੀ? ਵੀ ਇਹ ਪਲਾਟ ਦਾ ਜੋ ਸਬ ਡਿਵਾਈਡ ਦਾ, ਇਹਦੀ ਇਜਾਜ਼ਤ ਦਿੱਤੀ ਜਾਵੇ। ਤੇ ਬਿਜਲੀ ਦੇ ਕਨੈਕਸ਼ਨ ਨਹੀਂ ਸਰ ਲੱਗ ਰਹੇ ਕਿਸੇ ਵੀ ਕਲੋਨੀ 'ਚ। ਸਾਡੀ ਕਲੋਨੀ ਉੱਨੀ ਸੌ ਪਚਾਨਵੇਂ ਤੋਂ ਪਹਿਲਾਂ ਦੀ ਬਣੀ ਹੋਈ ਹੈ, ਕਰਤਾਰ ਕਲੋਨੀ। ਉੱਥੇ ਅੱਜ ਵੀ ਅਗਰ ਸਾਨੂੰ ਕਨੈਕਸ਼ਨ ਲੈਣਾ ਪੈਂਦਾ, ਸਾਡੇ ਤੋਂ ਐਨਓਸੀ ਦੀ ਮੰਗ ਕੀਤੀ ਜਾਂਦੀ ਹੈ। ਮੈਂ ਮਾਨ ਸਾਹਿਬ ਨੂੰ, ਸਰਕਾਰ ਨੂੰ ਇਹ ਬੇਨਤੀ ਕਰਦਾ ਵੀ ਐਨਓਸੀ ਤੋਂ ਬਿਨਾਂ ਜੋ ਬਿਜਲੀ ਦਾ ਕਨੈਕਸ਼ਨ ਨੇ ਉਹ ਬਹਾਲ ਕੀਤੇ ਜਾਣ, ਐਨਓਸੀ ਖਤਮ ਕੀਤੀ ਜਾਵੇ। ਪਲਾਟਾਂ ਤੇ ਜੋ ਸਬ ਡਿਵਾਈਡ ਦੀ ਸ਼ਰਤ ਲਗਾਈ ਹੈ, ਉਸ ਨੂੰ ਖਤਮ ਕੀਤਾ ਜਾਵੇ। ਤੇ ਬਹੱਤਰ ਗਜ ਤੋਂ ਘੱਟ ਜੋ ਕੋਈ ਪਲਾਟ ਹੈ, ਉਹਦੀ ਰਜਿਸਟਰੀ ਸਰ ਨਾ ਤਾਂ ਕੋਈ ਐਨਓਸੀ ਪੁੱਡਾ ਦਿੰਦਾ, ਨਾ ਕਮੇਟੀ ਦਿੰਦੀ ਹੈ। ਵੀ ਉਹ ਬਹੱਤਰ ਗਜ ਤੋਂ ਪ- ਘੱਟ ਵਾਲੇ ਪਲਾਟ ਕਿੱਥੇ ਕਿੱਥੇ ਜਾਣ ਉਹ ਲੋਕ? ਸਾਡੇ ਗਰੀਬ ਲੋਕਾਂ ਨੇ ਕਲੋਨੀਆਂ ਦੇ ਵਿੱਚ ਬਹੁਤ ਪੈਸਾ ਆਪਣੀ ਮਿਹਨਤ ਦੀ ਕਮਾਈ ਦਾ ਲਾਇਆ ਹੈ ਜੀ, ਉਹ ਬਹੁਤ ਜ਼ਿਆਦਾ ਦੁਖੀ ਨੇ ਜੀ। ਅਗਰ ਗਰਾਊਂਡ ਲੈਵਲ ਤੇ ਆ ਕੇ ਸਰਕਾਰ ਦੇਖੇ, ਬੱਚਾ ਬੱਚਾ ਪੰਜਾਬ ਦਾ ਦੁਖੀ ਹੈ ਜੀ। ਔਰ ਇਹਨਾਂ ਲੋਕਾਂ ਨੇ ਹੀ ਇਹ ਸਰਕਾਰ ਬਣਾਈ ਸੀ ਜੀ ਕਿ ਸਾਨੂੰ ਰਾਹਤ ਮਿਲੂਗੀ, ਲੇਕਿਨ ਅੱਜ ਵੀ ਸਾਨੂੰ ਕੋਈ ਰਾਹਤ ਨਹੀਂ ਮਿਲੀ।
ਕਲੈਕਟਰੇਟ ਵਧਾਏ ਗਏ ਆ ਜਿਹੜੇ?
ਅਗਲਾ ਸੰਘਰਸ਼
ਸਰ ਕਲੈਕਟਰੇਟ, ਹਾਂ ਸਰ, ਇਹ ਰਹਿ ਗਿਆ ਸੀ। ਕਲੈਕਟਰੇਟ ਬਹੁਤ ਨਜਾਇਜ਼ ਵਧਾਏ ਗਏ ਨੇ, ਕਿਤੇ ਕਿਤੇ ਚਾਰ ਸੌ, ਪੰਜ ਸੌ, ਛੇ ਸੌ, ਸੱਤ ਸੌ, ਅੱਠ ਸੌ ਪਰਸੈਂਟ ਤੱਕ ਕਲੈਕਟਰੇਟ ਵਧਾਏ ਗਏ ਨੇ। ਦੱਸੋ, ਇੱਕ ਨੰਬਰ ਦੀ ਇਹਨਾਂ ਨੂੰ ਰਿਵਾਈਜ਼ ਕੀਤਾ ਜਾਵੇ, ਇਹਨਾਂ ਨੂੰ ਉੱਥੇ ਹੀ ਜਿੱਥੇ ਪਹਿਲਾਂ ਹੈਗੇ ਸੀ। ਠੀਕ ਹੈ, ਜੇ ਵਧਾਉਣੇ ਨੇ ਤੁਸੀਂ ਦੋ, ਚਾਰ, ਪੰਜ ਪਰਸੈਂਟ ਵਧਾ ਸਕਦੇ ਹੋ, ਲੇਕਿਨ ਇੰਨੇ ਰੇਟ ਵਧਾਏ ਗਏ ਨੇ ਜਿਹੜੇ ਲੋਕਾਂ ਦੇ ਜੇਬ ਤੇ ਇੰਨਾ ਬੁਰਾ ਡਾਕਾ ਪੈ ਰਿਹਾ ਜੀ। ਉਹ ਵਿਚਾਰੇ ਇੰਨੇ ਅਸਟਾਮ ਦੇ ਪੈਸੇ ਕਿੱਥੋਂ ਲੈ ਕੇ ਆਉਣਗੇ ਜੀ? ਬਹੁਤ ਜ਼ਿਆਦਾ ਫੀਸ ਲੱਗ ਰਹੀ ਹੈ, ਬਹੁਤ ਜ਼ਿਆਦਾ ਸਟਾਂਪ ਫੀਸ ਲੱਗ ਰਹੀ ਹੈ, ਲੋਕ ਬਹੁਤ ਦੁਖੀ ਨੇ ਜੀ। ਮੈਂ ਮਾਨ ਸਰਕਾਰ ਨੂੰ ਬੇਨਤੀ ਕਰਦਾ ਕਿ ਇਸ ਮਸਲੇ ਨੂੰ ਜਲਦੀ ਤੋਂ ਜਲਦੀ ਹੱਲ ਕੀਤਾ ਜਾਵੇ।
ਜੇ ਸਰਕਾਰ ਗੌਰ ਨਹੀਂ ਕਰਦੀ, ਅਗਲਾ ਤੁਹਾਡਾ ਕੀ?
ਜੇ ਸਰ ਗ- ਸਰਕਾਰ ਗੌਰ ਨਹੀਂ ਕਰਦੀ, ਅੱਜ ਪੂਰੇ ਪੰਜਾਬ ਦੇ ਡੈਲੀਗੇਟ ਇੱਥੇ ਆਏ ਹੋਏ ਨੇ ਜੀ। ਅਸੀਂ ਪੂਰੇ ਪੰਜਾਬ ਦੇ ਵਿੱਚ ਇਹ ਮੈਸੇਜ ਦੇ ਰਹੇ ਹਾਂ ਜੀ ਕਿ ਪੂਰੇ ਪੰਜਾਬ ਦੇ ਲੋਕ ਖੜੇ ਹੋਣਗੇ, ਉਹ ਆਪਣੀਆਂ ਕਚਹਿਰੀਆਂ ਦੇ ਅੱਗੇ, ਆਪਣੇ ਪ੍ਰਸ਼ਾਸਨਿਕ ਅਹੁਦੇ ਨੇ ਜੋ ਐਸਡੀਐਮ ਸਾਹਿਬ ਦੇ ਅੱਗੇ, ਤਹਿਸੀਲਦਾਰਾਂ ਦੇ ਅੱਗੇ ਜਾ ਕੇ ਧਰਨੇ ਦੇਣਗੇ ਜੀ, ਮੁਜ਼ਾਹਰੇ ਕਰਨਗੇ। ਇਹ ਕੰਮ ਸਾਡਾ ਬਹੁਤ ਜ਼ਿਆਦਾ ਵਧੂਗਾ ਜੀ। ਪੰਜਾਬ ਪੱਧਰ ਤੇ ਇਹ ਲੜਾਈ ਛਿੜੂਗੀ ਜੀ। ਇਸ ਦਾ ਮਾਨ ਸਰਕਾਰ ਨੂੰ ਅ, ਇਸ ਦਾ ਝੱਲਣਾ ਪਊਗਾ ਜੀ ਖਮਿਆਜਾ।
ਦੇਖੋ, ਇਹ- ਇਹ ਮਸਲਾ ਪ੍ਰਾਪਰਟੀ ਡੀਲਰਾਂ ਦਾ ਨਹੀਂ ਹੈਗਾ, ਇਹ ਮਸਲਾ ਪੰਜਾਬ ਦਾ ਹੈ। ਇਹ ਸਮੱਸਿਆ ਪੰਜਾਬ ਦੀ ਹੈ ਔਰ ਸਰਕਾਰ ਮੁਸੀਬਤਾਂ ਦੇਣ ਲਈ ਨਹੀਂ ਹੁੰਦੀ, ਸਰਕਾਰ ਸਹੂਲਤਾਂ ਦੇਣ ਲਈ ਹੁੰਦੀ ਹੈ। ਜੇ ਜੇ ਸਰਕਾਰ ਇਹ ਮੁਸੀਬਤਾਂ ਪੈਦਾ ਕਰੂਗੀ ਫਿਰ ਕਿ ਹੁਣ ਕਲੈਕਟਰ ਰੇਟ ਵਧਾਇਆ, ਠੀਕ ਹੈ, ਜੇ ਵਧਾ ਲਿਆ ਫਿਰ ਉਹਨਾਂ ਰਿਸ਼ਵਤ ਦਾ ਰੇਟ ਘਟਾ ਵੀ ਲਓ ਨਾ। ਉਹ ਰਿਸ਼ਵਤ ਦਾ ਰੇਟ ਕਿਉਂ ਇੰਨਾ?
ਜਦੋਂ ਜੇ ਰਜਿਸਟਰੀਆਂ ਹੋਈਆਂ ਹੋਈਆਂ ਨੇ ਪੁਰਾਣੀਆਂ, ਉਹਦੇ ਬਾਵਜੂਦ ਐਨਓਸੀ ਲੈਣ ਜਾਣਾ ਪੈਂਦਾ, ਫਿਰ ਤੁਸੀਂ ਜਿਹੜਾ ਰਜਿਸਟਰੀ ਲੈਣ ਆ ਰਿਹਾ, ਕਰਾਉਣ ਆ ਰਿਹਾ, ਉਹਨੂੰ ਨਾ ਪੁੱਛੋ, ਜਿਹੜੇ ਤਹਿਸੀਲਦਾਰ ਨੇ ਪਹਿਲਾਂ ਰਜਿਸਟਰੀ ਕੀਤੀ ਉਹਨੂੰ ਤਲਬ ਕਰੋ ਨਾ। ਜੇ ਉਹ ਰਜਿਸਟਰੀ ਗਲਤ ਹੈ ਫਿਰ ਐਨਓਸੀ ਦੁਬਾਰਾ ਕਿਉਂ? ਸੋ ਇਸ ਲਈ ਇਹ ਲੋਕਾਂ ਨੂੰ ਪਰੇਸ਼ਾਨ ਕਰਨ ਦਾ ਤਰੀਕਾ, ਔਰ ਕਿਤੇ ਨਾ ਕਿਤੇ ਸਰਕਾਰ ਨੇ ਇਹ ਗਲਤੀ ਕਰ ਬੈਠੀ। ਹੁਣ ਪਿਛਾਂ ਲੈਣਾ, ਯੂ ਟਰਨ ਲੈਣ ਦੀ ਵੈਸੇ ਆਦਤ ਆ ਮਾਨ ਸਰਕਾਰ ਨੂੰ, ਇੱਕ ਹੋਰ ਲੈ ਲੂਗੀ, ਲੈਣਾ ਪਏਗਾ।
ਸਰ, ਐਲਾਨ ਕਿਉਂ ਕੀਤਾ ਐਨਓਸੀ ਦਾ? ਕੀ ਲੋਕਾਂ ਦੀ ਵੋਟਾਂ ਲੈਣੀਆਂ ਸੀ ਉਸ ਟਾਈਮ, ਤਾਂ ਇਹਨਾਂ ਨੇ ਅ, ਗਲਤ ਐਲਾਨ ਐਨਓਸੀ ਦਾ ਕੀਤਾ ਸੀ?
ਨਹੀਂ, ਬਿਲਕੁਲ ਇਹ ਸਮੇਂ ਦੇ ਵਹਿਣ 'ਚ ਇਹ ਮੌਜੂਦਾ ਸਰਕਾਰ, ਵੈਸੇ ਕਿਸੇ ਵੀ ਪਾਰਟੀ ਨੇ ਕਦੇ ਪੰਜਾਬ ਦਾ ਭਲਾ ਨਹੀਂ ਕੀਤਾ, ਸਾਰੇ ਲੁੱਟਣ ਲਈ ਉਹ ਆਏ ਨੇ। ਜੇ ਪੰਜਾਬ ਦਾ ਭਲਾ ਹੁੰਦਾ ਸਥਿਤੀ ਬਣਦੀ ਹੋਣਾ, ਪਰ ਮੌਜੂਦਾ ਸਰਕਾਰ ਸਿਰਫ ਵੋਟ ਦੀ ਰਾਜਨੀਤੀ ਕਰਦੀ ਹੈ, ਹਰ ਸਮੇਂ ਵੋਟ ਨੂੰ ਧਿਆਨ 'ਚ ਰੱਖ ਕੇ। ਜਿਵੇਂ ਭਾਰਤ ਦਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਉਹ ਹਮੇਸ਼ਾ VOTING ਪ੍ਰਚਾਰ 'ਚ ਰਹਿੰਦਾ, ਉਹ ਪ੍ਰਧਾਨ ਮੰਤਰੀ ਦੇ ਰੋਲ 'ਚ ਆਉਂਦੇ ਹੀ ਨਹੀਂ। ਉਸੇ ਤਰ੍ਹਾਂ ਆਮ ਆਦਮੀ ਪਾਰਟੀ ਦੀ ਸਰਕਾਰ ਵੀ ਸਰਕਾਰ ਦੇ ਰੋਲ 'ਚ ਨਹੀਂ ਆ ਰਹੀ, ਪਾਰਟੀ ਦੇ ਰੋਲ 'ਚ ਹੈ।
ਦੇਖੋ, ਮੈਨੂੰ ਲੱਗਦਾ ਹੈ ਕਿ ਉਹ ਵੋਟਾਂ ਨੂੰ ਨੇੜੇ ਦੇਖ ਕੇ ਸ਼ਾਇਦ ਉਹ ਕੀਤਾ ਗਿਆ ਸੀਗਾ। ਇਹ ਜਿਹੜਾ ਦੋ ਹਜ਼ਾਰ ਬਾਰਾਂ ਤੋਂ ਹੀ ਜਿਹੜਾ ਐਨ ਓ ਸੀ ਦਾ ਚੱਕਰ ਪਿਆ ਹੋਇਆ, ਸਰਕਾਰਾਂ ਕਈ ਬਣੀਆਂ, ਕਈ ਚਲੀਆਂ ਗਈਆਂ, ਕਦੇ ਲਗਾਤਾ, ਕਦੇ ਵਾਪਸ ਲੈ ਲਿਆ। ਦੋ ਹਜ਼ਾਰ ਤੇਈ ਤੋਂ ਇਹਨਾਂ ਨੇ ਕਿਹਾ ਕਿ ਅਸੀਂ ਐਨ ਓ ਸੀ ਵਾਪਸ ਲੈ ਰਹੇ ਹਾਂ, ਜਦ ਕਿ ਉਹ ਪਿੰਡਾਂ ਦੇ ਵਿੱਚ ਇਹਨਾਂ ਨੇ ਕਿਹਾ ਪੰਜ ਪਚਵੰਜਾ ਸੌ ਪਿੰਡਾਂ ਜਿਹੜਾ ਬਾਈ ਜ਼ਿਲ੍ਹਿਆਂ ਦੇ ਵਿੱਚ ਹੈ, ਉੱਥੋਂ ਅਸੀਂ ਵਾਪਸ ਲੈ ਰਹੇ ਹਾਂ, ਪਰ ਜਿਹੜਾ ਸ਼ਹਿਰਾਂ ਦੇ ਵਿੱਚ ਹੈ ਉਹੀ ਭੰਬਲ ਭੂਸੇ ਵਾਲੀ ਗੱਲ ਬਣੀ ਹੋਈ ਹੈ। ਕਿਸੇ ਨੂੰ ਨਹੀਂ ਪਤਾ ਕਿ ਕਿਸ ਤਰ੍ਹਾਂ ਹੋਣਾ ਹੈ, ਕਿਸ ਤਰ੍ਹਾਂ ਨਹੀਂ ਹੈ। ਅੱਛਾ, ਦੋਸ਼ ਇਹ ਲੱਗਦੇ ਨੇ ਕਿ ਜਿਹੜੀ ਰਿਸ਼ਵਤ ਚਾਹੇ ਉਹ ਤਹਿਸੀਲਦਾਰ ਲੈਂਦਾ ਸੀ ਜਾਂ ਐਨ ਓ ਸੀ ਜਾਰੀ ਕਰਨ ਵਾਲੇ ਜਿਹੜੀ ਵੀ ਸੰਸਥਾ ਹੈ ਜਾਂ ਆਰਗੇਨਾਈਜੇਸ਼ਨ ਨੇ ਉਹ ਲੈਂਦੇ ਸੀ, ਉਹ ਜਿਹੜਾ ਰੇਟ ਪੰਜ ਸੱਤ ਹਜ਼ਾਰ ਜਾਂ ਅੱਠ ਹਜ਼ਾਰ ਸੀ, ਇੱਥੇ ਹੁਣ ਸਰੇਆਮ ਜਿੰਨੇ ਵੀ ਬੁਲਾਰੇ ਆਏ ਨੇ ਸਭ ਦੇ ਇਹੀ ਦੋਸ਼ ਲਾਏ ਜਾ ਰਹੇ ਨੇ ਕਿ ਉਹ ਰਿਸ਼ਵਤ ਦਾ ਰੇਟ ਲੱਖ ਜਾਂ ਦੋ ਲੱਖ ਜਾਂ ਉਸ ਤੋਂ ਵੀ ਉੱਪਰ ਪਹੁੰਚ ਗਿਆ। ਸੋ ਇਹ ਹਾਲਾਤ ਨੇ।